पंजाब विधानसभा में आज पंजाब के फाइनेंस मिनिस्टर हरपाल चीमा की ओर से पंजाब सरकार का बजट पेश किया गया। उसमें एक खूबसूरत तस्वीर देखने को मिली, जो डिजिटल टैब पंजाब के फाइनेंस मिनिस्टर हरपाल सिंह चीमा अपने साथ लेकर आए। वह एक फुलकारी में लिपटा हुआ था। फुलकारी पंजाब और पंजाबी सभ्याचार की एक बेशकीमती निशानी है, जिसको महिलाएं हर खुशी के समय अपने सिर पर ओढ़ती हैं। और पंजाब सरकार के बजट में डिजिटल टैब के कवर के तौर पर इस्तेमाल होने वाली फुलकारी संगरूर की लड़कियों की ओर से तैयार की गई थी, जिनका कहना है कि हमें बहुत खुशी हुई कि हमारे हाथ की बनी फुलकारी से पंजाब सरकार का बजट जिस डिजिटल टैब से पढ़ा गया, वह उसके साथ ढका गया था।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ? ਕਿਹੜੀ ਸੰਸਥਾ ਥੱਲੇ ਜਿਹੜਾ ਕੰਮ ਕਰ ਰਹੇ ਹੋ ਤੁਸੀਂ?
ਮੇਰਾ ਨਾਮ ਮਨਦੀਪ ਕੌਰ ਹੈ ਜੀ। ਸੰਗਰੂਰ ਫੁਲਕਾਰੀ ਪ੍ਰੋਡਿਊਸਰ ਕੰਪਨੀ ਦੇ ਵਿੱਚ ਮੈਂ ਡਾਇਰੈਕਟਰ ਹਾਂ ਜੀ। ਅਸੀਂ ਫੁਲਕਾਰੀ ਦੀ ਹੀ ਕੰਮ ਕਰਦੇ ਹਾਂ ਜੀ। ਹੈਂਡ ਵਰਕ ਕਹਿੰਦੇ ਆ ਜੀ ਇਹਨੂੰ। ਸਾਰਾ ਕੰਮ ਫੁਲਕਾਰੀ ਦਾ ਜੀ। ਫੁਲਕਾਰੀ ਸਿਖਾਉਂਦੇ ਵੀ ਆ ਜੀ, ਫੁਲਕਾਰੀ ਕਢਵਾਉਂਦੇ ਵੀ ਜੀ। ਆਪਾਂ ਛੋਟੇ ਪੱਧਰ ਤੋਂ ਜੀ ਆਪਾਂ ਵੱਡੇ ਪੱਧਰ ਤੇ ਆਏ ਹਾਂ ਜੀ। ਚਾਰ ਸਾਲ ਹੋ ਗਏ ਜੀ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ। ਪਹਿਲਾਂ ਆਪਾਂ ਨੂੰ ਨਬਾਰਡ ਦੀ ਵੀ ਸਪੋਰਟ ਤੀ ਜੀ। ਤਿੰਨ ਸਾਲ ਉਹਨਾਂ ਨੇ ਸਪੋਰਟ ਦਿੱਤੀ ਹੈ ਜੀ ਆਪਾਂ ਨੂੰ। ਦੋ ਹਜ਼ਾਰ ਇੱਕੀ ਚ ਆਪਣਾ ਕੰਮ ਸਟਾਰਟ ਹੋਇਆ ਤੀ ਜੀ।
ਕਿੰਨੀਆਂ ਲੜਕੀਆਂ ਜਿਹੜੀਆਂ ਤੁਹਾਡੇ ਅੰਡਰ ਕੰਮ ਕਰ ਰਹੀਆਂ ਨੇ?
ਆਪਣੇ ਲੜਕੀਆਂ ਹੈਗੀਆਂ ਨੇ ਜੀ ਤਿੰਨ ਸੌ ਸੱਤਰ ਜੀ।
ਇਹ ਇਹ ਸਾਰੀਆਂ ਕੁੜੀਆਂ ਵੱਖੋ ਵੱਖਰੇ ਪਿੰਡਾਂ ਤੋਂ ਆਉਂਦੀਆਂ ਨੇ?
ਹਾਂਜੀ ਹਾਂਜੀ, ਅਲੱਗ-ਅਲੱਗ ਪਿੰਡਾਂ ਤੋਂ ਨੇ ਜੀ। ਕਿਤੇ ਆਪਣੇ ਪੰਦਰਾਂ ਲੜਕੀਆਂ ਨੇ ਜੀ, ਕਿਤੇ ਵੀਹ ਨੇ ਜੀ, ਕਿਤੇ ਦਸ ਨੇ ਜੀ। ਟ੍ਰੇਨਿੰਗ ਲੈਣ ਵੀ ਆਉਂਦੀਆਂ ਨੇ ਜੀ ਉਹ।
ਤੇ ਕੀ ਵਧੀਆ ਵੀ ਲੱਗਦਾ ਤੁਹਾਨੂੰ ਕਿ ਫੁਲਕਾਰੀ ਇੱਕ ਆਪਣਾ ਪੁਰਾਣਾ ਜਿਹੜਾ ਆਪਾਂ ਵਿਰਸਾ ਕਹਿ ਸਕਦੇ ਹਾਂ, ਉਹਨੂੰ ਸੰਭਾਲੀ ਬੈਠੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਇਹ ਇੱਕ ਤੁਹਾਨੂੰ ਇੱਕ ਨਾ ਮਾਣ ਕਿੰਨਾ ਕੁ ਮਹਿਸੂਸ ਹੋ ਰਿਹਾ, ਜਿਹੜਾ ਪੰਜਾਬ ਦੇ ਵਿੱਚ ਬਜਟ ਪੇਸ਼ ਕੀਤਾ ਹੈ, ਉਸ ਦੇ ਫੋਲਡਰ ਤੇ ਤੁਹਾਡੀ ਫੁਲਕਾਰੀ ਰੱਖੀ ਗਈ ਹੈ ਇਸ ਵਾਰ?
ਹਾਂਜੀ, ਜਿਹੜੀ ਉਹ ਫੁਲਕਾਰੀ ਆਪਾਂ ਨੇ ਰੈਡੀ ਕੀਤੀ ਹੈ ਜੀ, ਅਸੀਂ ਹੱਥੀਂ ਕੀਤੀ ਹੈ ਜੀ। ਅਸੀਂ ਬਹੁਤ ਵਧੀਆ ਕੀਤੀ ਹੈ ਜੀ ਫੁਲਕਾਰੀ। ਉਹ ਰੰਗਲਾ ਪੰਜਾਬ ਵਿੱਚ ਗਈ ਹੈ ਜੀ। ਜਿਹੜੀ ਆਪਣਾ ਫੋਲਡਰ ਬਣਾਇਆ ਜੀ, ਉਹ ਅਸੀਂ ਹੱਥੀਂ ਰੈਡੀ ਕੀਤਾ ਜੀ ਕੱਲ੍ਹ, ਉਹ ਬਹੁਤ ਵਧੀਆ।
ਖੁਸ਼ੀ ਹੈ ਬੱਚਿਆਂ ਨੂੰ?
ਖੁਸ਼, ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ।
ਬੱਚਿਆਂ ਨੂੰ ਪਤਾ ਲੱਗਿਆ ਕਿਸ ਤਰ੍ਹਾਂ, ਬੱਚਿਆਂ ਨੂੰ ਕਿਸ ਤਰ੍ਹਾਂ ਪਤਾ ਲੱਗਿਆ ਵੀ ਸਾਡੀ ਇਹ ਫੁਲਕਾਰੀ ਪੇਸ਼ ਹੋਈ ਆ?
ਬੱਚਿਆਂ ਨੂੰ ਪਤਾ ਲੱਗਾ ਜੀ, ਬੱਚਿਆਂ ਨੂੰ ਦਿਖਾਈ ਸੀ ਆਪਾਂ ਨੇ ਵੀ ਇਹ ਚੀਜ਼ ਆਪਾਂ ਨੇ ਰੈਡੀ ਕਰਕੇ ਦੇਣੀ ਆ ਜੀ। ਬਹੁਤ ਵਧੀਆ ਬਣਾਈ ਹੈ ਜੀ।
ਕਿੰਨੇ ਕੁ ਸਮੇਂ ਤੋਂ ਜਿਹੜਾ ਇਹ ਚੱਲ ਰਿਹਾ ਫੁਲਕਾਰੀ ਦਾ ਕੰਮ?
ਇਹ ਚਾਰ ਸਾਲ ਹੋ ਗਏ, ਚਾਰ ਸਾਲ ਹੋ ਗਏ ਜੀ ਰੈਡੀ ਕਰਦਿਆਂ ਨੂੰ ਜੀ।
ਲੜਕੀਆਂ ਫਿਰ ਖੁਸ਼ ਹੋ ਕੇ ਕਰਦੀਆਂ ਨੇ ਸਾਰਾ ਕੰਮ?
ਹਾਂਜੀ ਹਾਂਜੀ, ਟਾਈਮ ਕੱਢ ਕੇ ਜੀ ਸਾਰਾ ਕੰਮ ਕਰਦੇ ਨੇ ਜੀ ਆਪਣਾ।
ਜਿਵੇਂ ਕਿਹਾ ਜਾਂਦਾ ਕਿ ਇਹ ਤੋਂ ਰੁਜ਼ਗਾਰ ਵੀ ਮਿਲ ਰਿਹਾ ਹੈਗਾ ਬੱਚਿਆਂ ਨੂੰ, ਕਿੰਨੀ ਕੁ ਕਮਾਈ ਬੱਚੇ ਕਰ ਲੈਂਦੇ ਨੇ?
ਹਾਂਜੀ, ਵਧੀਆ ਕਰ ਲੈਂਦੇ ਨੇ ਜੀ। ਮਤਲਬ ਕੰਮ ਦੇ ਹਿਸਾਬ ਨਾਲ ਹੁੰਦਾ ਜੀ। ਕੋਈ ਛੇ ਹਜ਼ਾਰ ਕਮਾ ਲੈਂਦਾ ਮਹੀਨੇ ਦਾ, ਕੋਈ ਵੱਧ ਕਮਾ ਲੈਂਦੇ ਨੇ ਜੀ, ਕੰਮ ਦੇ ਹਿਸਾਬ ਨਾਲ, ਜਿਵੇਂ ਵੀ ਕੰਮ ਕਰਦੇ ਨੇ ਜੀ। ਹਾਂਜੀ
ਕਿਸ ਤਰ੍ਹਾਂ ਇਹ ਇੱਕ ਬਾਹਰ ਫੋਰਨ ਤੱਕ ਵੀ ਜਾਂਦੇ ਨੇ ਫੁਲਕਾਰੀ ਤੋਂ?
ਹਾਂਜੀ ਹਾਂਜੀ, ਬਾਹਰ ਜਿਵੇਂ ਮਤਲਬ ਟ੍ਰੈਂਡ 'ਚ ਤੀ ਜੀ ਆ ਹੁਣ ਪਿੱਛੇ ਜੇ ਜੀ ਘੱਗਰਾ ਸੂਟ ਜੀ, ਉਵੇਂ ਸਾਰੇ ਹੀ ਰੈਡੀ ਕਰਕੇ ਦਿੱਤਾ ਸੀ ਜੀ ਆਪਾਂ ਨੇ, ਜਾਂਦੇ ਨੇ ਜੀ।
ਜਿਵੇਂ ਅੱਜ ਬਜਟ ਦੇ ਵਿੱਚ ਤੁਹਾਡੀ ਫੁਲਕਾਰੀ ਮੇਨ ਹੋਈ ਹੈ, ਇਹ ਵਰਲਡ ਦੇ ਵਿੱਚ ਜਿਹੜਾ ਹੈਗਾ ਚਰਚਾ ਹੋਈ ਹੈ ਇਸ ਗੱਲ ਦੀ, ਕੀ ਲੱਗਦਾ ਹੈ ਕਿ ਲੋਕਾਂ ਨੂੰ ਇਸ ਦਾ ਵਿਰਸਾ ਜਿਹੜਾ ਸੰਭਾਲ ਕੇ ਰੱਖਣਾ ਚਾਹੀਦਾ?
ਜੀ ਹਾਂਜੀ, ਬਹੁਤ ਮਤਲਬ ਸਾਂਭ ਕੇ ਰੱਖਣਾ ਚਾਹੀਦਾ ਜੀ। ਇਹ ਆਪਣਾ ਪੁਰਾਣਾ ਹੀ ਕੰਮ ਹੈ ਜੀ ਫੁਲਕਾਰੀ ਦਾ ਜੀ, ਵੀ ਇਹ ਕੰਮ ਆਪਾਂ ਤਾਂ ਹੀ ਸ਼ੁਰੂ ਕਰਿਆ ਤੀ ਵੀ ਵਿਰਸਾ ਯਾਦ ਰਹੇ ਜੀ। ਬਹੁਤ ਵਧੀਆ ਜੀ।
ਕੀ ਨਾਮ ਹੈ?
ਅ, ਮੇਰਾ ਨਾਮ ਕੁਲਵਿੰਦਰ ਸਿੰਘ ਧਾਲੀਵਾਲ ਹੈ ਜੀ। ਅ, ਮੈਂ ਸੰਗਰੂਰ ਫੁਲਕਾਰੀ ਪ੍ਰੋਡਿਊਸਰ ਕੰਪਨੀ ਲਿਮਟਿਡ ਦੇ ਵਿੱਚ ਐਜ਼ ਏ ਰਿਸੋਰਸ ਪਰਸਨ ਕੰਮ ਕਰ ਰਿਹਾ ਜੀ ਪ੍ਰੋਗਰੈਸਿਵ ਯੂਥ ਫੋਰਮ ਵੱਲੋਂ। ਅਤੇ ਮੈਨੂੰ ਅ, ਅੱਜ ਪਤਾ ਲੱਗਾ ਜੀ ਕਿ ਸਾਡਾ ਅ, ਜਿਹੜਾ ਰੰਗਲਾ ਪੰਜਾਬ ਬਜਟ ਦੇ ਵਿੱਚ ਸਾਡਾ ਫੋਲਡਰ ਹੈ ਜਿਹੜਾ ਫੁਲਕਾਰੀ ਦਾ ਬਣਿਆ ਹੋਇਆ, ਉਹ ਪੇਸ਼ ਕੀਤਾ ਗਿਆ ਹੈ ਸਰਦਾਰ ਹਰਪਾਲ ਸਿੰਘ ਚੀਮਾ ਫਾਈਨਾਂਸ ਮਿਨਿਸਟਰ ਨੇ ਸਾਡੇ, ਅਤੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਜੀ ਇਸ ਚੀਜ਼ ਦੇ ਉੱਤੇ ਅਤੇ ਬੜੀ ਖੁਸ਼ੀ ਹੈ ਕਿ ਸਾਡੀ ਨਿਮਾਣੀ ਜਿਹੜੀ ਇਹ ਸੰਸਥਾ ਹੈਗੀ, ਨਿਮਾਣੀ ਜਿਹੀ ਸੰਸਥਾ ਹੈ, ਉਹਦਾ ਜਿਹੜਾ ਅ, ਅ, ਬਣਿਆ ਹੋਇਆ ਜਿਹੜਾ ਸਾਡਾ ਪ੍ਰੋਡਕਟ ਹੈ ਜਾਂ ਬਣਿਆ ਹੋਇਆ ਜਿਹੜਾ ਫੁਲਕਾਰੀ ਦਾ ਸਾਡਾ ਫੋਲਡਰ ਹੈ, ਉਹ ਪੇਸ਼ ਹੋ ਰਿਹਾ ਹੈਗਾ ਬਜਟ ਦੇ ਵਿੱਚ।
ਇਹ ਸਾਰਾ ਹੱਥੀਂ ਕੀਤਾ ਜਾਂਦਾ ਸੀ ਜੀ ਸਾਰਾ?
ਹਾਂਜੀ, ਇਹ ਸਾਰਾ ਜਿਹੜਾ ਕੰਮ ਹੈ ਇਹ ਹੱਥੀਂ ਕੀਤਾ ਜਾਂਦਾ ਹੈ ਜੀ। ਲੜਕੀਆਂ ਸਾਡੇ ਪਿੰਡਾਂ ਦੀਆਂ ਜਿਹੜੀਆਂ ਹੈਗੀਆਂ ਨੇ, ਉਹ ਆਪਣੇ ਹੱਥੀਂ ਤਿਆਰ ਕਰਦੀਆਂ ਨੇ ਅਤੇ ਤਿਆਰ ਕਰਕੇ ਫਿਰ ਅਸੀਂ ਜਿਹੜਾ ਇੰਸਟਾਗ੍ਰਾਮ, ਫੇਸਬੁੱਕ ਜਾਂ ਜਿਹੜਾ ਸਾਡਾ ਆਊਟਲੈਟ ਬਣਿਆ ਹੋਇਆ ਜੀ, ਉੱਥੇ ਅਸੀਂ ਸੇਲ ਕਰਦੇ।
ਇਹ ਜਿਹੜੀ ਫੁਲਕਾਰੀ ਗਈ ਹੈਗੀ ਆ, ਇਹ ਕਿਹਨਾਂ ਵੱਲੋਂ ਤਿਆਰ ਕੀਤੀ?
ਇਹ ਜਿਹੜੀ ਫੁਲਕਾਰੀ ਅ, ਗਈ ਹੈਗੀ ਜੀ, ਇਹ ਸਾਡੇ ਡਾਇਰੈਕਟਰ ਹੈਗੇ ਮਨਦੀਪ ਕੌਰ, ਉਹਨਾਂ ਵੱਲੋਂ ਤਿਆਰ ਕੀਤੀ ਗਈ ਸੀ ਅਤੇ ਉਹਦੇ ਉੱਤੇ ਅ, ਜਿਹੜਾ ਲੋਗੋ ਸੀ ਉਹ ਵੀ ਹੱਥ ਨਾਲ ਹੀ ਮਨਦੀਪ ਕੌਰ ਜੀ ਵੱਲੋਂ ਤਿਆਰ ਕੀਤਾ ਗਿਆ ਸੀ।
ਇਹ ਸਾਰਾ ਖੁਦ ਤਿਆਰ ਕੀਤਾ, ਕਿੰਨਾ ਸਮਾਂ ਲੱਗਾ ਜੀ ਇਸ ਨੂੰ ਬਣਾਉਣ ਨੂੰ?
ਇਹਦੇ ਲਈ ਸਰ ਦੋ ਦਿਨ ਸਾਡੇ ਲੱਗ ਗਏ ਸੀ ਬਣਾਉਣ 'ਤੇ, ਅਤੇ ਉਹ ਕਾਫੀ ਉਹਨਾਂ ਨੇ ਮਿਹਨਤ ਕੀਤੀ, ਈਵਨ ਰਾਤ ਨੂੰ ਵੀ ਦਸ ਵਜੇ ਤੱਕ ਉਹ ਕੰਮ ਕਰਦੇ ਰਹੇ ਤਾਂ ਇਹ ਪੂਰੀ ਹੋਈ।
ਕਿੰਨਾ ਕੁ ਫਿਰ ਹੁਣ ਦਾ ਮਹਿਸੂਸ ਹੋ ਰਿਹਾ ਜੀ ਮਾਣ ਜਾਂ ਕੁੜੀਆਂ ਨੂੰ?
ਸਰ ਕੁੜੀਆਂ ਨੂੰ ਵੀ ਅਤੇ ਸਾਨੂੰ ਵੀ ਬਹੁਤ ਜ਼ਿਆਦਾ ਮਾਣ ਮਹਿਸੂਸ ਹੋ ਰਿਹਾ ਜੀ। ਮੈਂ ਸਗੋਂ ਅ, ਜਿਹੜਾ ਹੈਗਾ ਜਦੋਂ ਸਾਨੂੰ ਪਤਾ ਲੱਗਿਆ, ਅ, ਮਤਲਬ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਅਸੀਂ ਤਾਂ ਅੱਜ ਜੀ ਇੱਥੇ ਅ, ਵਧੀਆ ਜਿਹੜਾ ਹੈਗਾ ਜਲੇਬੀਆਂ ਅਤੇ ਗੁਲਾਬ ਜਾਮਣਾਂ ਦਾ ਇੱਥੇ ਕੁੜੀਆਂ ਨੇ ਇਕੱਠੀਆਂ ਹੋ ਕੇ ਬਣਾਉਣਾ ਵੀ ਸ਼ੁਰੂ ਕਰਤਾ ਇਸ ਖੁਸ਼ੀ 'ਚ।
ਕਿੰਨੀਆਂ ਲੜਕੀਆਂ ਕੰਮ ਕਰ ਰਹੀਆਂ?
ਅ, ਸਾਡੇ ਕੋਲ ਸੰਸਥਾ ਦੇ ਵਿੱਚ ਜਿਹੜੀ ਸੰਗਰੂਰ ਫੁਲਕਾਰੀ ਹੈ ਜੀ, ਇਹਦੇ ਵਿੱਚ ਤਿੰਨ ਸੌ ਸੱਤਰ ਕੁੜੀਆਂ ਕੰਮ ਕਰ ਰਹੀਆਂ ਨੇ, ਜਿਹੜੀਆਂ ਦਿੜਬਾ ਬਲਾਕ ਦੇ ਵੱਖ-ਵੱਖ ਪਿੰਡਾਂ ਵਿੱਚੋਂ ਨੇ, ਕਿਤੋਂ ਦਸ, ਕਿਤੋਂ ਵੀਹ, ਕਿਤੋਂ ਪੰਦਰਾਂ, ਅਤੇ ਨਾਲ ਨਾਲ ਅਸੀਂ ਜਿਹੜੇ ਦੂਸਰੇ ਜਿਵੇਂ ਪਟਿਆਲੇ ਜ਼ਿਲ੍ਹੇ ਦੇ ਅ, ਉੱਥੋਂ ਵੀ ਅਸੀਂ ਕੁੜੀਆਂ ਨੂੰ ਅੱਗੇ ਰੁਜ਼ਗਾਰ ਦੇ ਰਹੇ ਹਾਂ ਜੀ। ਉਹ ਅ, ਭਵਾਨੀਗੜ੍ਹ ਤੋਂ ਵੀ ਆ ਰਹੀਆਂ ਨੇ ਕੁੜੀਆਂ, ਮੂਨਕ ਸਾਈਡ ਤੋਂ ਵੀ ਆ ਰਹੀਆਂ ਨੇ, ਪਟਿਆਲੇ ਦਾ ਜਿਹੜਾ ਧਨੇਠਾ ਹੈ ਜਾਂ ਅ, ਤਕਰੀਬਨ ਇਹਦੇ ਵਿੱਚ ਜੀ ਕੁੜੀਆਂ ਅ, ਪੰਜ ਹਜ਼ਾਰ ਤੋਂ ਲੈ ਕੇ ਦਸ ਹਜ਼ਾਰ ਦੇ ਵਿੱਚ ਕਮਾਉਂਦੀਆਂ ਨੇ।
ਕਿੰਨੇ ਕੁ ਪੈਸੇ ਕਮਾਉਂਦੇ ਹੋ?
ਜਿਹੜੇ ਥੋੜ੍ਹਾ ਜਿਹਾ ਘੱਟ ਕੰਮ ਕਰਦੀਆਂ ਨੇ ਉਹ ਅ, ਘੱਟ ਕਮਾ ਲੈਂਦੀਆਂ ਨੇ ਜੀ, ਜਿਹੜੀਆਂ ਥੋੜ੍ਹਾ ਜਿਹਾ ਵਧੀਆ ਵੱਧ ਮਿਹਨਤ ਕਰ ਲੈਂਦੀਆਂ ਨੇ ਉਹ ਵੱਧ ਕਮਾ ਲੈਂਦੀਆਂ ਨੇ।
ਸ਼ੁਰੂ ਕੀਤਾ ਹੈਗਾ?
ਚਾਰ ਸਾਲ ਹੋ ਗਏ ਜੀ, ਸ਼ੁਰੂ ਤੋਂ ਇਹਨਾਂ ਨਾਲ ਨਾਲ ਆ ਜੀ, ਇਹਨਾਂ ਦੇ ਕੰਮ ਲੈ ਕੇ ਆਉਂਦੇ ਹਾਂ ਜੀ। ਸਾਰੀ ਸਰਦੀ ਹੋ ਗਈ ਜੀ, ਸਾਰੀ ਗਰਮੀ ਜੀ, ਅਸੀਂ ਬਾਰਾਂ ਮਹੀਨੇ ਕੰਮ ਕਰ ਰਹੇ ਹਾਂ ਜੀ। ਸਾਨੂੰ ਵਧੀਆ ਕੰਮ ਮਿਲ ਰਿਹਾ ਜੀ, ਛੇ ਹਜ਼ਾਰ ਵੀ ਹੋਇਆ, ਦਸ ਹਜ਼ਾਰ ਵੀ ਕਮਾ ਲੈਂਦੇ ਹਾਂ ਜੀ ਮੰਥਲੀ ਜੀ।
ਕਰ
ਵਧੀਆ ਕੰਮ ਆ ਜੀ, ਆਪਣੇ ਘਰੇ ਆ ਜੀ, ਬੱਚਿਆਂ ਨੂੰ ਤੋਂ ਬਾਅਦ ਇਹ ਕੰਮ ਕਰ ਲੈਂਦੇ ਹਾਂ ਜੀ, ਨਾਲੇ ਘਰ ਦਾ ਵੀ ਕੰਮ ਹੋ ਜਾਂਦਾ, ਨਾਲੇ ਕਮਾਈ ਵੀ ਹੋ ਜਾਂਦੀ।
ਅਹ ਤੇ ਕਿੰਨਾ ਕੁ ਵਧੀਆ ਲੱਗਦਾ ਤੁਹਾਨੂੰ ਇਹ?
ਬਹੁਤ ਵਧੀਆ ਲੱਗਦਾ ਜੀ ਸਾਨੂੰ।
ਹੱਥੀਂ ਕਰਦੇ ਹੋ ਸਾਰਾ ਕੰਮ?
ਹਾਂਜੀ, ਇਹ ਮੇਰਾ ਸ਼ੌਂਕ ਹੈ ਜੀ। ਹਾਂਜੀ।
ਕੀ ਲੱਗਦਾ ਨਾਲ ਨਾਲ ਪਰਿਵਾਰ ਦਾ ਗੁਜ਼ਾਰਾ ਤੇ ਨਾਲ ਨਾਲ ਸ਼ੌਂਕ ਵੀ ਪੂਰਾ ਕਰ ਰਹੇ ਹੋ?
ਹਾਂਜੀ ਹਾਂ ਹਾਂਜੀ।
ਬੋਲ ਕੇ ਦੱਸੋ ਫਿਰ ਸਾਰਾ ਇਹ ਤੇ ਇਹ ਪੰਜਾਬ ਸਰਕਾਰ ਦਾ ਬਜਟ ਪੇਸ਼ ਹੋਇਆ, ਉਹਦੇ ਵਿੱਚ ਵੀ ਤੁਹਾਡੀ ਫੁਲਕਾਰੀ ਗਈ ਆ, ਉਹ ਤੁਹਾਨੂੰ ਪਤਾ ਲੱਗਿਆ ਉਸ ਗੱਲ ਦਾ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋਈ ਹੈ ਜੀ ਇਹ ਗੱਲ ਦੀ, ਸਾਨੂੰ ਸਾਰਿਆਂ ਨੂੰ ਹੀ ਬਹੁਤ ਖੁਸ਼ੀ ਹੈ ਵੀ ਸਾਡੇ ਹੱਥਾਂ ਨਾਲ ਕੱਢੀ ਹੋਈ ਫੁਲਕਾਰੀ ਵੀ ਅੱਜ ਸਰਕਾਰ ਦੇ ਬਜਟ 'ਚ ਪੇਸ਼ ਹੋਈ ਹੈ ਜੀ। ਸਾਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਕੀ ਅੱਜ ਦੀ ਕੁੜੀਆਂ ਨੂੰ ਹੋਰ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਵਿਦੇਸ਼ਾਂ 'ਚ ਜਾ ਰਹੀਆਂ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਇੱਥੇ ਵੀ ਰੁਜ਼ਗਾਰ ਆਪਾਂ ਪੈਦਾ ਕਰ ਸਕਦੇ ਹਾਂ ਇਸ ਤਰ੍ਹਾਂ ਦੇ ਕੰਮ ਕਰਕੇ?
ਹਾਂਜੀ, ਇੱਥੇ ਵੀ ਰੁਜ਼ਗਾਰ ਕਰ ਸਕਦੇ ਹਾਂ ਜੀ, ਜੇ ਕੋਈ ਮਿਹਨਤ ਕਰੇ ਜੀ ਤਾਂ ਆਪਾਂ ਕਰ ਸਕਦੇ ਹਾਂ ਜੀ ਸਾਰੇ ਜੀ, ਕਿਉਂਕਿ ਹੁਣ ਜੀ ਪਿਛਲੀ ਆਪਣੀ ਪਿਛੋਕੜ ਤੀ ਜੀ, ਉਹ ਇਹ ਫੁਲਕਾਰੀਆਂ ਕੱਢਦੇ ਸੀ, ਅੱਜ ਕੱਲ੍ਹ ਨਹੀਂ ਕੱਢਦੇ ਹੈਗੇ, ਪਰ ਇਹ ਜੀ ਕੱਢਣਾ ਚਾਹੀਦਾ ਜੀ, ਆਪਣਾ ਪੁਰਾਣਾ ਕਲਚਰ ਹੈ ਜੀ, ਇਹਨੂੰ ਸਾਂਭ ਕੇ ਰੱਖਣਾ ਜ਼ਰੂਰੀ ਹੈ ਜੀ। ਅੱਜ ਕੱਲ੍ਹ ਇਹ ਗਾਇਬ ਹੀ ਹੋ ਗਿਆ ਜੀ।
ਕਿੰਨੇ ਕੁ ਸਮੇਂ 'ਚ ਇੱਕ ਫੁਲਕਾਰੀ ਤੁਸੀਂ ਤਿਆਰ ਕਰ ਦਿੰਦੇ ਹੋ?
ਸਰ, ਹਫ਼ਤੇ 'ਚ ਕਰ ਦਿੰਦੇ ਜੀ।
ਸਾਰੀ ਹੱਥ ਨਾਲ ਨਿਕਲਦੀ ਹੈ ਜੀ?
ਹਾਂਜੀ, ਸਾਰੀ ਹੱਥ ਨਾਲ ਨਿਕਲਦੀ ਹੈ ਜੀ।
ਹੋਰ ਵੀ ਕੁੜੀਆਂ ਪਿੰਡਾਂ ਦੇ ਵਿੱਚ ਆ ਕੰਮ ਕਰਦੀਆਂ ਨੇ ਇਸ ਤਰ੍ਹਾਂ?
ਹਾਂਜੀ, ਸਾਰੇ ਕੰਮ ਕਰਦੇ ਹਾਂ ਜੀ, ਰਲ ਮਿਲ ਕੇ ਕੰਮ ਕਰ ਲੈਂਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਹੈ ਜੀ।
ਬਲਜੀਤ ਜੀ, ਤੁਸੀਂ ਵੀ ਫੁਲਕਾਰੀ ਕੱਢਦੇ ਹੋ?
ਹਾਂਜੀ, ਚਾਰ ਸਾਲ ਹੋ ਗਏ ਕਰਦਿਆਂ ਨੂੰ ਜੀ। ਨਾਲੇ ਅਸੀਂ ਘਰੇ ਕੰਮ ਕਰ ਲੈਂਦੇ ਹਾਂ ਜੀ, ਨਾਲੇ ਅਸੀਂ ਖੁਸ਼ੀ ਨਾਲ ਹੀ ਕਰ ਲੈਂਦੇ ਹਾਂ।
ਕੀ ਤੁਹਾਨੂੰ ਪਤਾ ਲੱਗਿਆ ਸਰਕਾਰ ਦੇ ਵਿੱਚ ਅੱਜ ਬਜਟ ਬਜਟ ਪੇਸ਼ ਹੋਇਆ, ਉਹਦੇ ਵਿੱਚ
ਹਾਂਜੀ, ਬਹੁਤ ਖੁਸ਼ੀ ਹੋਈ ਹੈ ਜੀ। ਇਹ ਫੁਲਕਾਰੀ ਗਈ ਹੈ ਜੇ ਸਰਕਾਰ ਵੱਲੋਂ ਦੇਖੀ ਹੈ ਵੀ ਬਹੁਤ ਸੋਹਣੀ ਕੱਢੀ ਹੋਈ ਹੈ। ਬੱਚੇ ਵੀ ਕੱਢਦੇ ਨੇ ਜੀ, ਅਸੀਂ ਵੀ ਆਪ ਵੀ ਕੱਢਦੇ ਹਾਂ। ਬਹੁਤ ਵਧੀਆ ਕੰਮ ਹੈ ਜੀ ਇਹ।
ਕਿੰਨੇ ਕੁ ਬੱਚੇ ਹੁਣ ਕੰਮ ਕਰਦੇ ਨੇ, ਕਿੰਨੀਆਂ ਕੁੜੀਆਂ ਕੰਮ ਕਰਦੀਆਂ?
ਬਹੁਤ ਕਰਦੀਆਂ ਨੇ ਜੀ ਕੁੜੀਆਂ, ਮੈਨੂੰ ਤਾਂ ਲੱਗਾ ਤਿੰਨ ਸੌ ਸੱਤਰ ਹੋਣਗੀਆਂ ਕੁੜੀਆਂ ਜੀ, ਜਿਹੜੀ ਕੁੜੀਆਂ ਸਾਡੇ ਕੰਮ ਕਰਦੀਆਂ ਪਿੰਡਾਂ 'ਚ ਕਰਦੀਆਂ ਨੇ ਜੀ।
ਪਿੰਡਾਂ ਦੇ ਵਿੱਚ ਅਲੱਗ ਅਲੱਗ।
ਹਾਂ, ਅਸੀਂ ਸਾਰੀਆਂ ਇਕੱਠੀਆਂ ਹੋ ਕੇ ਕਰਦੇ ਹਾਂ ਜੀ।
ਜਿਵੇਂ ਤੁਹਾਡੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀ ਫੁਲਕਾਰੀਆਂ ਬਹੁਤ ਕੱਢਦੇ, ਤੇ ਹੁਣ ਦੁਬਾਰੇ ਫੇਰ ਉੱਠ ਖੜਿਆ ਇਸ ਦਾ ਰਿਵਾਜ, ਕੀ ਲੱਗਦਾ ਸਾਂਭ ਕੇ ਰੱਖਣਾ ਚਾਹੀਦਾ?
ਸਾਂਭ ਕੇ ਰੱਖਣਾ ਚਾਹੀਦਾ ਜੀ, ਕਿਉਂ ਇਹ ਜੀ ਬਹੁਤ ਸੋਹਣੀ ਚੀਜ਼ ਹੈ ਜੀ ਇਹ, ਇਹਦੇ ਵਰਗੀ ਕੋਈ ਰੀਸ ਹੀ ਨਹੀਂ ਹੈਗੀ ਜੀ।
ਸਾਰਾ ਹੱਥੀਂ ਕਰਦੇ ਹੋ?
ਹਾਂਜੀ, ਹੱਥੀਂ ਕੱਢਦੇ ਆ ਜੀ ਸਾਰਾ।
ਕੋਈ ਮਸ਼ੀਨਾਂ ਨਹੀਂ ਵਰਤਦੇ?
ਨਾ ਜੀ, ਮਸ਼ੀਨਾਂ ਨਹੀਂ ਕੋਈ ਵਰਤਦੇ ਹੈਗੇ। ਨਾਲੇ ਆਪਦਾ ਕਦ ਮਰਜ਼ੀ ਛੱਡ ਕੇ ਇਹਨੂੰ ਕੰਮ ਕਰ ਲਓ ਜੀ, ਹੋਰ ਨਾਲੇ ਫਟਾਫਟ ਇਹ ਤੇ ਰਾਤ ਨੂੰ ਵੀ ਕੱਢ ਲਓ ਜੀ ਜਾਂ ਦਿਨ ਨੂੰ ਵੀ ਕੱਢ ਲਓ, ਇਹਦੇ ਆਪਦੀ ਹਿੰਮਤ ਹੈ ਜੀ।
ਇਹਦੇ ਵਿੱਚ ਕੰਮ ਕੀ ਕੀ ਸਮਾਨ ਕੀ ਕੀ ਕੰਮ ਆਉਂਦਾ?
ਇਹ 'ਚ ਜੀ ਰੀਲਾਂ ਜੀ, ਸੂਈ ਤੇ ਆਹ ਫਰੇਮ ਜੀ।
ਇਹ ਤਿੰਨ ਚੀਜ਼ਾਂ ਦਾ ਵਰਕ, ਬਾਕੀ ਕੱਪੜਾ।
ਹਾਂਜੀ, ਤੇ ਇਹ ਕੱਪੜਾ ਹੋ ਗਿਆ ਜੀ ਜਿਹੜਾ ਆਪਾਂ ਕੱਢਦੇ ਹਾਂ, ਚੁੰਨੀ ਹੋਈ ਹੈ, ਫੁਲਕਾਰੀ ਹੋਈ ਹੈ, ਬਾਗ ਹੋਇਆ ਜੀ।
ਹਾਂਜੀ। ਇਹ ਤੁਸੀਂ ਫਿਰ ਮਟੀਰੀਅਲ ਜਿਹੜਾ ਹੈਗਾ ਜੀ ਤੁਹਾਨੂੰ ਕਿੱਥੋਂ ਪ੍ਰੋਵਾਈਡ ਕਰਾਇਆ ਜਾਂਦਾ, ਕਿੱਥੋਂ ਲਿਆਂਦਾ ਜਾਂਦਾ ਮਟੀਰੀਅਲ?
ਅਸੀਂ ਨੇ ਜੀ ਦਿੜਬੇ ਪਤਾ ਲੱਗਿਆ ਜੀ ਸਾਨੂੰ, ਮੇਰੇ ਸਹੇਲੀਆਂ ਨੂੰ ਦੱਸਤਾ ਜੀ, ਅਸੀਂ ਉੱਥੇ ਵਗ ਗਏ ਮੈਡਮ ਕੋਲੇ। ਦਿੜਬੇ ਇੱਕ ਮੈਡਮ ਸੀ ਜੀ, ਕਹਿੰਦੇ ਉੱਥੇ ਚੁੰਨੀਆਂ ਕੱਢਦੇ ਨੇ, ਅਸੀਂ ਸਾਰੀਆਂ ਇਕੱਠੀਆਂ ਹੋ ਕੇ ਉੱਥੇ ਚਲੀ ਗਈਆਂ।